ਓਏ ਓਏ ਤੇਰੀ ਨੂੰ, ਓਏ ਤੇਰੀ ਨੂੰ, ਓਏ। ਇਹ ਕੀ ਆ, ਇਹ ਕੀ ਆ, ਇਹ ਕੀ ਆ?
ਇਹ ਜੀ ਮੈਂ ਤੁਹਾਡੀ ਮਾਂ ਦਾ ਪਿਆਰ ਕੀਤਾ ਜੀ ਅੱਜ। ਤੇ ਪਿੰਡ ਗੁਰਮੀਤ ਵਾਲਾ ਬੋਲਦੇ ਕਿ ਤੇਰਾ ਭਾਈ ਹੈ ਗੁਰਮੀਤ। ਮੈਂ ਕਿਹਾ ਹਾਂ, ਮੈਂ ਕਿਹਾ ਤੁਸੀਂ ਕਰ ਲਿਓ, ਕੀ ਕਰਨੇ, ਮੈਂ ਹੱਬ ਲਓ, ਮੈਂ ਕਿਹਾ ਤੁਸੀਂ।
ਮਾਂ ਦਾ ਸੁਖਜੀਤ ਪੁੱਤ, ਮਾਂ ਦੀ ਬਾਹਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ ਕੇ। ਬੁੱਲ ਤੇ ਦੇਖੋ ਕਿੱਡੀ ਸੱਟ ਨੀਲ ਆ, ਬਾਂਹ ਤੇ ਦੇਖੋ ਕਿੱਡੀ ਆ, ਬੁੱਲ ਦੇਖੋ ਆ ਨੀਲਾ ਕੀਤਾ ਪਿਆ। ਕਿੱਧਰ ਨੂੰ ਜਾਵੇ ਮਾਂ?
ਮੇਰਾ ਪੁੱਤ ਘਰੇ ਮੈਂ ਜੰਦੀ ਲਾ ਕੇ ਆਈ ਹਾਂ, ਸਾਂਭਣ ਵਾਲਾ ਕੋਈ ਨਹੀਂ, ਛਡਾਉਣ ਵਾਲਾ ਹੀ ਨਗਰ ਦੇ ਰੋੜੇ ਮਾਰਦਾ ਇੱਟਾਂ, ਜਿਹੜੇ ਮੇਜਰ ਦਾ ਨਾਂ ਲੈਂਦਾ ਉਹਨਾਂ ਦੇ ਘਰੇ ਪੱਥਰ ਮਾਰਦਾ, ਮਗਰਲੇ ਪਾਸੇ ਦੇਖ, ਮੈਂ ਦਾ ਤਾਂ ਕੋਈ ਹੋਰ ਹੈ ਨਹੀਂ, ਮੇਰਾ ਕੋਈ ਘਰ ਬਾਰ, ਮੇਰੀ ਜਿਹੜੀ ਕੋਈ ਜਾਇਦਾਦ ਮੈਂ ਇੱਥੇ ਦਾਨ ਕਰ ਦੂੰਗਾ,
ਥੋੜਾ ਘੱਟ ਰੱਖੋ ਜੀ।
ਨਹੀਂ ਨਹੀਂ, ਕੋਈ ਨਹੀਂ ਚਾਹੀਦਾ ਮਾਂ, ਜੋ ਤੂੰ ਬਸ ਸਿਰਫ ਤੇਰੀਆਂ ਦੁਆਵਾਂ ਅਰਦਾਸਾਂ ਚਾਹੀਦੀਆਂ ਮਾਂ।
ਮੇਰਾ ਭਾਈ
ਮਾਂ ਨੂੰ ਕੁੱਟਦਾ ਮਾਰਦਾ, ਮਾਂ ਜਦੋਂ ਭੱਜਦੀ ਹੈ ਤੋਂ ਬਚਦੀ, ਕੋਈ ਘਰੇ ਨਹੀਂ ਵਾੜਦਾ। ਅਰਦਾਸ ਕਰਿਓ ਜਦੋਂ ਪਿੰਡ ਆ ਜਾਊਗਾ ਉਦੋਂ ਬਾਈ ਚੜ੍ਹਦੀ ਕਲਾ 'ਚ ਰਵੇ। ਓਏ ਓਏ ਤੇਰੀ ਨੂੰ, ਓਏ ਤੇਰੀ ਨੂੰ, ਓਏ। ਇਹ ਕੀ ਆ, ਇਹ ਕੀ ਆ, ਇਹ ਕੀ ਆ?
ਇਹ ਜੀ ਮੈਂ ਤੁਹਾਡੀ ਮਾਂ ਦਾ ਪਿਆਰ ਕੀਤਾ ਜੀ ਅੱਜ, ਤੁਹਾਡੀ ਮਾਂ ਦਾ ਪਿਆਰ ਕੀਤਾ ਜੀ, ਮੈਂ ਤੁਹਾਡੀ ਮਾਂ ਦਾ ਪਿਆਰ ਕੀਤਾ ਜੀ ਅੱਜ।
ਤੇ ਤੂੰ ਮਾਂ ਨੂੰ ਆ ਤੇ ਆਪਦੀ ਮਾਂ ਨੂੰ ਕੁੱਟੀ ਜਾਂਦਾ।
ਉਹ ਮੇਰੇ ਦਿਲ 'ਚ ਵਸੀ ਹੈ ਜੀ ਮੇਰੇ। ਚੰਗਾ ਜੀ, ਗਲਤੀ ਮਾਫ ਕਰ ਦਿਓ ਜੀ। ਐਂ ਬੋਲੀ ਜਾਂਦੇ ਨੇ ਪਿੰਡ ਦੇ ਵਿੱਚ ਤਾਂ।
ਗੱਲਾਂ ਬਹੁਤ ਮਾਰਦਾ ਜੀ ਇਹ, ਗੱਲਾਂ ਨਾ ਜੀ ਸੁਣਿਓ।
ਨੇ ਪਿੰਡ ਗੁਰਮੀਤ ਵਾਲਾ ਬੋਲਦੇ ਕਿ ਤੇਰਾ ਭਾਈ ਹੈ ਗੁਰਮੀਤ। ਮੈਂ ਕਿਹਾ ਹਾਂ, ਮੈਂ ਕਿਹਾ ਤੁਸੀਂ ਕਰ ਲਿਓ, ਕੀ ਕਰਨੇ, ਮੈਂ ਹੱਬ ਲਓ, ਮੈਂ ਕਿਹਾ ਤੁਸੀਂ ਬੜੇ ਪਿੰਡ ਦਾ ਗਵਾਂਢੀ ਮੁੰਡਾ ਜਿੱਦਾਂ ਮੈਨੂੰ ਪੱਕਾ ਉਹ।
ਇਹ ਤੂੰ ਮਾਂ ਨਾਲ ਲੜਦਾਗਾ ਤੂੰ।
ਇਹ ਲੜੇ ਸੱਟ ਲੱਗੀ ਤੇ ਕੋਈ ਲੜ ਤੇ ਮਗਰ ਪੈ ਗਿਆ ਕਮਲਾ, ਸਾਡੇ ਪਿੰਡ ਦੇ ਮੇਜਰ ਉਹ ਮਗਰ ਪੈ ਜਾਂਦਾ ਮੇਰੇ, ਕਮਲਾ ਫਸਾਈ ਬਣ ਕੇ ਮੈਨੂੰ ਸੁਣਾਉਣ ਲੱਗਿਆ, ਮੇਰੇ ਮਗਰ ਸਿੱਧੀ ਪੈ ਜਾਂਦਾ ਮਗਰ। ਮੈਂ ਕਿਹਾ ਤੈਨੂੰ ਮੈਂ ਜੇ ਕਮਲਾ ਸੁਣੋ ਪਛਾਣ ਸੁਣਾਉਂਦੇ ਆ ਤੇ ਇਹ ਭਾਬੀ ਕਹਿੰਦਾ ਮੈਨੂੰ ਕੁਛ ਕਹਿੰਦਾ,
ਚੱਲ ਸੌਰੀ ਕਰ, ਚੱਲ ਸੌਰੀ ਕਹਿ,
ਕੁਛ ਨਹੀਂ ਕਹਿੰਦਾ ਪੁੱਤ, ਕੋਈ ਕੁਛ ਨਹੀਂ ਇਹਨੂੰ ਕਹਿੰਦਾ, ਕੁਛ ਨਹੀਂ ਕਹਿੰਦਾ।
ਮੈਂ ਤਾਂ ਕਹਿ
ਹੁਣ ਤਾਂ ਜਮਾ ਅਪਸੈਟ ਹੋਇਆ ਵਿਆ ਇਹ
ਮੈਂ ਖਾਤੇ ਸਾਰਾ ਹੀ ਪਤਾ ਮੈਨੂੰ।
ਚੱਲ ਖੜਾ ਹੋਇਆ,
ਆ, ਬਹੁਤ ਅਪਸੈਟ ਆ
ਅੱਛਾ ਜੀ, ਅੱਛਾ ਜੀ, ਲਓ
ਬੈਠ ਉੱਥੇ।
ਇਹ ਤਾਂ, ਬਸ ਬਹੁਤ ਜ਼ਿਆਦਾ ਬੋਲਦਾ।
ਜੀ।
15 ਤਾਂ ਪੁੜੀਆਂ ਮਹੀਨੇ ਦੀ ਜਰਦੇ ਦੀਆਂ ਖਾ ਜਾਂਦਾ, ਜੇ ਨਹੀਂ ਲਿਆ ਕੇ ਦਿੰਦੇ ਤਾਂ ਮਾਰਦਾ।
ਨਾ ਜੀ, ਮੈਂ ਖਾਂਦਾ ਵੀ ਲਿਆ ਕੇ ਦਿੰਦਾ, ਮੈਂ ਖਾਂਦਾ ਨਹੀਂ ਵੀ ਲਿਆ ਕੇ ਫੜਾ ਦਿੰਦੇ ਨਹੀਂ ਮੈਨੂੰ
ਲੈ ਇਹ ਦੇਖੋ ਜੀ, ਐਵੇਂ ਝੂਠ ਬੋਲਦਾ, ਧੱਕੇ ਨਾਲ ਕਾਹਦਾ
ਧੱਕੇ ਨਾਲ।
ਧੱਕੇ ਨਾਲ ਕਹਿੰਦਾ ਤੁਹਾਨੂੰ ਫੜਾ ਦਿੰਦੇ, ਮੈਂ ਖਾਂਦਾ ਨਹੀਂ ਮਾਤਾ ਜੀ, ਖਾ ਕੇ ਜਮਾ ਰਾਜੀ ਨਹੀਂ ਹੈਗਾ ਜੀ ਮੈਂ ਤਾਂ।
ਦੇ ਦੂਗਾ ਜੀ। ਲਿਆ ਕਲੀ ਲਿਆ ਕੇ ਦੇ, ਕਲੀ ਲਿਆ ਕੇ ਦੇ।
ਮੂੰਹ ਜਿਹਦੀ ਯਾਰ ਜੇ ਮੂੰਹ ਪਾਪ ਜਿਹਦੀ ਕੱਢ ਦੇਣਾ ਤਾਂ ਵੀ ਖਾਂਦਾ, ਮੈਂ ਤਾਂ ਹੀ ਕੱਢ ਦੇਣਾ।
ਜੇ ਹੁਣ ਮੈਨੂੰ ਪਤਾ ਲੱਗ ਗਿਆ ਤੇਰਾ,
ਚੰਗਾ ਜੀ, ਚੰਗਾ ਵੀ, ਚੰਗਾ ਵੀਰ, ਚੰਗਾ ਵੀਰ, ਚੰਗਾ ਵੀਰ, ਚੰਗਾ ਵੀਰ ਜੀ, ਚੰਗਾ ਜੀ।
ਹੁਣ ਤੂੰ ਇੱਥੇ ਰਹਿਣਾ ਵਾ, ਠੀਕ?
ਇੱਥੇ ਸੇਵਾ ਕਰਨੀ ਹੈ ਜੀ ਮੈਂ?
ਹਾਂ, ਦੱਸਾਂਗੇ ਤੈਨੂੰ, ਖੁੱਲਾ ਸਮਾਂ ਦੇਣਾ ਤੈਨੂੰ।
ਕਿੰਨੇ ਦਿਨ ਸੇਵਾ ਕਰਨੀ ਆ? ਅੱਛਾ ਜੀ, ਚੰਗਾ ਜੀ, ਚੰਗਾ ਜੀ, ਚੰਗਾ ਵੀਰੇ ਜੀ।
ਮਾਂ ਘਰੇ ਹੋਰ ਕੌਣ ਆ?
ਕੋਈ ਨਹੀਂ ਗਿਆ ਪੁੱਤ ਘਰੇ, ਮੈਂ ਜੰਦੀ ਲਾ ਕੇ ਆਈ ਹਾਂ, ਸਾਂਭਣ ਵਾਲਾ ਕੋਈ ਨਹੀਂ ਹੈ, ਛਡਾਉਣ ਵਾਲਾ ਹੀ ਨਗਰ ਦੇ ਰੋੜੇ ਮਾਰਦਾ ਇੱਟਾਂ, ਜਿਹੜੇ ਮੇਜਰ ਦਾ ਨਾਂ ਲੈਂਦਾ ਉਹਨਾਂ ਦੇ ਘਰੇ ਪੱਥਰ ਮਾਰਦਾ, ਮਗਰਲੇ ਪਾਸੇ ਰੋੜੇ ਮਾਰਦਾ, ਗੰਦੀਆਂ ਗਾਲਾਂ ਇੰਨੀਆਂ ਕੱਢਦਾ ਇਹ।
ਥੋੜਾ ਘੱਟ ਰੱਖੋ ਜੀ।
ਕੋਈ ਧੀ ਭੈਣ ਨਹੀਂ।
ਹੁਣ ਨਾਲ ਕੌਣ ਆਇਆ ਤੁਹਾਡੇ?
ਦੋਨੇ ਹੀ ਆਏ ਅਸੀਂ ਤਾਂ ਜੀ।
ਅੱਛਾ,
ਮੈਂ ਗੱਡੀ ਲੈ ਕੇ ਕਰਾ ਕੇ ਲੈ ਕੇ ਆਈ ਹਾਂ, ਗੱਡੀ 'ਚ ਲੈ ਕੇ ਆਈ ਹਾਂਜੀ।
ਇਹਦੇ ਭਰਾ,
ਇਹਦਾ ਕੁਛ ਵੀ ਨਹੀਂ, ਇਕੱਲਾ ਹੀ ਆ ਇਹ,
ਭੈਣਾਂ,
ਕੁਛ ਨਹੀਂ ਹੈ।
ਪੁੱਤ ਵਾ ਉਹ ਬਾਹਰ ਬੈਠਾ, ਧੀ ਆ ਉਹ ਬਾਹਰ ਬੈਠੀ ਆ, ਤੀਵੀਂ ਤੀਵੀਂ ਪੇਕੀ ਬੈਠੀ ਆ।
ਇਹਦੇ
ਉਹ ਤਾਂ ਕੱਲਾ ਕੱਲਾ ਹੀ ਆ।
ਇਕੱਲਾ ਇਕੱਲਾ ਹੀ ਇਹ ਭਰਾ ਭੈਣ ਕੋਈ ਨਹੀਂ?
ਹਾਂਜੀ, ਇਹ ਤਾਂ ਉਹ ਤਾਂ 15 ਸਾਲ ਦੀ ਸਾਤੋਂ ਉਹਦੀ ਵੱਖਰੀ ਹੋਈ ਆ, ਮੈਂ ਤਾਂ ਕੱਲੀ ਹੋਈ ਲਈ ਬੈਠੀ ਆ। ਬੁੜੇ ਨੂੰ ਡੈਡੀ ਤਾਂ ਵਿਚਾਰੀ ਬਹੁਤ ਕੁੱਟਦਾ ਸੀ, ਉਹਦੀ 80 85 ਸਾਲ ਦੀ ਉਮਰ ਆ।
ਤੇ ਡੈਡੀ ਇਹਨਾਂ ਦਾ ਵੀ ਪੂਰਾ ਹੋ ਗਿਆ? ਉਹ ਵੀ ਭੈਣ ਕੋਲੇ ਦੱਸਦੇ ਨੇ ਤੁਸੀਂ ਆਪਣੀ ਬੇਟੀਆਂ ਕੋਲੇ ਆ।
ਹਾਂ, ਭੈਣ ਕੋਲੇ ਬੈਠਾ, ਆਪਣੀ ਭੈਣ ਕੋਲੇ ਬੈਠਾ, ਉਹਨੂੰ ਵੀ ਬਹੁਤ ਕੁੱਟਦਾ ਸੀ।
ਹਾਂ, ਸੌਰੀ ਸੌਰੀ, ਮੈਂ ਭੁੱਲ ਗਿਆ।
ਇਹਦਾ ਮੈਂ ਗੁਰਪ੍ਰੀਤ ਮੈਂ ਹੱਥ ਬੰਨ੍ਹਦੀ ਆ, ਸਾਨੂੰ ਪੁੱਤ ਲੱਗ
ਨਹੀਂ ਮਾਂ, ਕੋਈ ਨਾ, ਆਪਾਂ ਇਹਨੂੰ ਦਾਖਲ ਕਰ ਲੈਂਦੇ ਹਾਂ, ਫਿਕਰ ਨਾ ਕਰ ਮਾਂ, ਫਿਕਰ।
ਤੇ ਇੱਕ ਮੈਂ ਦਾ ਤਾਂ ਕੋਈ ਹੋਰ ਹੈ ਨਹੀਂ, ਮੇਰਾ ਕੋਈ ਘਰ ਬਾਰ, ਮੇਰੀ ਜਿਹੜੀ ਕੋਈ ਜਾਇਦਾਦ ਮੈਂ ਇੱਥੇ ਦਾਨ ਕਰ ਦੂੰ, ਪਰ ਮੇਰਾ ਬੜੇ ਭਾਈ ਨਹੀਂ।
ਨਹੀਂ ਨਹੀਂ, ਕੁਛ ਨਹੀਂ ਚਾਹੀਦਾ ਮਾਂ, ਜੋ ਤੂੰ ਬਸ ਸਿਰਫ ਤੇਰੀਆਂ ਦੁਆਵਾਂ ਅਰਦਾਸਾਂ ਚਾਹੀਦੀਆਂ ਮਾਂ।
ਨਹੀਂ ਕੋਈ ਨਹੀਂ ਸੁਣਾਉਂਦਾ, ਕੋਈ ਘਰੇ ਵੀ ਨਹੀਂ ਵੜਨ ਦਿੰਦਾ। ਥਾਣੇਦਾਰ ਨੇ ਇੰਨੀ ਹੈਲਪ ਕਰੀ ਆ ਮੇਰੀ, ਉਹਨੇ ਇੱਥੇ ਵੀ ਫੋਨ ਕਰਿਆ ਵਿਚਾਰੇ ਨੇ, ਮਾਂ ਤੈਨੂੰ ਅਸੀਂ ਹੁਣੇ ਹੀ ਆਉਂਦੇ ਆ।
ਕੀ ਨਾਂ ਸੀ ਥਾਣੇਦਾਰ ਦਾ?
ਥਾਣੇਦਾਰ ਦਾ ਜੀ ਨੌ ਮੇਰੇ ਕੋਲ ਤੇ ਮੋਬਾਈਲ ਤੇ ਨੰਬਰ ਹੈਗਾ, ਮੈਨੂੰ ਨੌ ਦਾ ਨਹੀਂ ਪਤਾ।
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਦਾ ਸੁਖਜੀਤ ਪੁੱਤ, ਮਾਂ ਦੀ ਬਾਹਾਂ ਨੀਲੀਆਂ ਕੀਤੀਆਂ ਪਈਆਂ ਕੁੱਟ-ਕੁੱਟ ਕੇ। ਬੁੱਲ ਤੇ ਦੇਖੋ ਕਿੱਡੀ ਸੱਟ ਨੀਲ ਆ, ਬਾਂਹ ਤੇ ਦੇਖੋ ਕਿੱਡੀ ਆ, ਬੁੱਲ ਦੇਖੋ ਆ ਨੀਲਾ ਕੀਤਾ ਪਿਆ। ਕਿੱਧਰ ਨੂੰ ਜਾਵੇ ਮਾਂ? ਬਾਪ ਨੂੰ ਮਾਰਨ ਕੁੱਟਣ ਪੈਂਦਾ, ਉਹ ਤਾਂ ਡਰਦਾ ਵਿਚਾਰਾ ਜਾ ਕੇ ਆਪਦੀਆਂ ਭੈਣਾਂ ਕੋਲੇ ਲੁੱਕ ਕੇ ਬਹਿ ਗਿਆ। ਹੁਣ ਮਾਂ ਕਿੱਥੇ ਜਾਵੇ ਜਿੰਦਾ ਲਾ ਕੇ ਆਪਦੇ ਘਰ ਨੂੰ? ਮਾਂ ਨੂੰ ਕੁੱਟਦਾ ਮਾਰਦਾ, ਮਾਂ ਜਦੋਂ ਭੱਜਦੀ ਹੈ ਤੋਂ ਬਚਦੀ, ਕੋਈ ਘਰੇ ਨਹੀਂ ਵਾੜਦਾ। ਜੇ ਕਿਸੇ ਦੇ ਘਰੇ ਵੜ ਜਾਂਦੀ ਹੈ ਫਿਰ ਉਹਨਾਂ ਨਾਲ ਮਾਰਦਾ ਕੁੱਟਦਾ ਲੜਦਾ, ਉਹ ਫਿਰ ਡਰਦੇ ਮਾਤਾ ਨੂੰ ਨਹੀਂ ਘਰੇ ਵਾੜਦੇ, ਗੇਟ ਹੀ ਨਹੀਂ ਖੋਲਦਾ ਕੋਈ ਮਾਤਾ ਨੂੰ। ਚੀਕਾਂ ਸੁਣ ਕੇ ਕੋਈ ਛਡਾਉਣ ਵੀ ਨਹੀਂ ਆਉਂਦਾ ਵੀ ਸਾਡੇ ਮਗਰ ਨਾ ਪੈ ਜਾਵੇ ਕਮਲਾ। ਤੇ ਜਾਵੇ ਮਾਂ ਤੇ ਜਾਵੇ ਕਿੱਧਰ ਨੂੰ? ਨਗਰ ਦੇ ਵਿੱਚ ਉਹ ਲੋਕ ਜਿਹੜੇ ਸਾਡੇ ਲੋਕ ਅਹਿਮਦ ਸ਼ਾਹ ਅਬਦਾਲੀ ਤੋਂ ਲੁੱਟੀਆਂ ਹੋਈਆਂ ਇੱਜ਼ਤਾਂ ਛੁਡਾ ਕੇ ਘਰੇ ਛੱਡੇ ਆਉਂਦੇ ਸੀ, ਉਹ ਅੱਜ ਆਪਣਿਆਂ ਤੋਂ ਹੀ ਡਰਨ ਲੱਗ ਗਏ ਭਾਈ। ਜਿਹੜੇ ਲੋਕ ਵੱਡੇ ਵੱਡੇ ਜੰਗੀ ਯੋਧਿਆਂ ਤੋਂ ਡਰਦੇ ਨਹੀਂ ਸੀ, ਅੱਜ ਆਪਣਿਆਂ ਤੋਂ ਹੀ ਡਰਨ ਲੱਗ ਗਏ। ਸਾਡੀ ਬੇਨਤੀ ਆ, ਨਗਰ ਮੂਹਰੇ ਕਿੱਡੀ ਕੁ ਵੱਡੀ ਗੱਲ ਸੀ, ਕੋਈ ਸਾਥ ਤਾਂ ਦੇਵੇ, ਕੋਈ ਸ਼ਰੀਕੇ ਕਬੀਲੇ ਵਾਲੇ ਸਾਥ ਤਾਂ ਦੇਣ। ਸਾਡੀ ਬੇਨਤੀ ਆ, ਅਸੀਂ ਵੀਰੇ ਨੂੰ ਇੱਥੇ ਦਾਖਲ ਕਰਦੇ ਆ, ਪਰ ਕਿੰਨਾ ਕੁ ਟਾਈਮ, ਇੱਕ ਦਿਨ ਤਾਂ ਇਹਨੇ ਘਰ ਜਾ ਕੇ ਰਹਿਣਾ ਆਪਦੇ, ਇਹਦਾ ਸਾਥ ਦੇਵੋ।
ਜਾਂਦਾ ਨਹੀਂ ਜੀ, ਸਾਡੇ ਘਰੇ ਤਾਂ ਕੋਈ ਵੜਦਾ ਨਹੀਂ, ਤਾਂ ਬਾਹਰ ਨਹੀਂ ਨਿਕਲਦਾ, ਜਿੰਦੇ ਅੰਦਰੋਂ ਦੋਨੇ ਗੇਟਾਂ ਨੂੰ ਲਾਏ ਵੇ, ਅੰਦਰ ਹੀ ਰਹਿੰਦਾ।
ਅੰਦਰ ਹੀ ਬੈਠਾ ਮਾਤਾ ਜੀ ਦਾ, ਬਾਹਰ ਹੀ ਨਹੀਂ ਜਾਂਦਾ ਜੀ।
ਪਿੰਡ 'ਚ ਜਾਂਦਾ ਨਹੀਂ ਕਿਸੇ ਦੇ ਵੀ?
ਨਾ ਜੀ, ਇਹ ਨਹੀਂ
ਨਾ ਕਿਸੇ ਦੇ ਜਾਂਦਾ, ਮੈਂ
ਪਹਿਲਾਂ
ਜਾਂਦਾ।
ਅੰਦਰ ਹੀ ਬੈਠਾ, ਅੰਦਰ ਬੈਠੇ,
ਜਾਂਦਾ ਸੀ?
ਪਹਿਲਾਂ ਬਾਹਰ ਜਾਂਦੇ ਬਹੁਤ ਸਾਲ ਹੋ ਗਏ, ਹੁਣ ਨਹੀਂ ਜਾਂਦਾ।
ਅੰਦਰ ਬੈਠਾ ਜੀ ਮੈਂ ਤਾਂ
ਅੱਛਾ,
ਹੁਣ ਬਸ ਇੱਕ ਹੱਟੀ ਤੇ ਜਾਇਆ ਹੁੰਦਾ ਮਾੜਾ ਮੋਟਾ।
ਘਰੇ ਹੱਟੀ ਟੌਫੀ ਟੌਫੀ ਖਾਇਆ ਨਾ, ਟੌਫੀਆਂ ਖਾਇਆ ਨਾ।
ਬਸ ਠੀਕ ਹੈ ਪੁੱਤਰ।
ਇੱਕ ਜੀ ਹੱਟੀ ਤੋਂ ਟੋਫੀਆਂ ਲੈਣ ਜਾਂਦਾ ਪੁੱਤ, ਉਦੋਂ ਹੀ ਮੁੜਿਆ ਆਉਂਦਾ, ਉਦੋਂ ਹੀ ਜਦੇ ਕਹਿ ਦਿੰਦਾ ਮੈਨੂੰ ਫਲਾਨਾ ਬੋਲਦਾ ਸੀ, ਮੈਨੂੰ ਢੀਂਗੜਾ ਬੋਲਦਾ।
ਉਹ ਜਦ ਜ਼ਿਆਦਾ ਛੱਡ ਟੌਫੀਆਂ ਖਾ ਲਾ।
ਆ ਫਿਰ ਉਹੀ ਗੱਲ ਆ ਨਾ, ਰਾਹ ਚ ਆਉਂਦੇ ਨੂੰ ਜਾਂ ਕਿਸੇ ਨੇ ਕਹਿਤਾ ਜਾਂ ਕੋਈ ਗੱਲ ਕਰਤੀ।
ਹਾਂ, ਕੋਈ ਨਹੀਂ ਜੀ, ਪਿੰਡ ਤਾਂ ਸਾਡਾ ਇੰਨਾ ਮੇਰਾ ਨਗਰ ਚੰਗਾ ਨਾ ਪੁੱਤ, ਜਿੰਨਾ ਵੀ ਤੂੰ ਕਹਿ ਦੇ ਇੰਨਾ ਕੁਛ ਕਰਦਾ, ਜਿੰਦਾ ਦਾ ਕੁੱਟ-ਕੁੱਟ ਕੇ ਉਹ ਹਲਵਾ ਵਿਗਾੜ ਦਿੰਦੇ, ਉਹ ਫੇਰ ਵੀ ਪਾਸੇ ਦੀ ਲੰਘ ਜਾਂਦੇ ਨੇ। ਆ ਜਾ ਫਲਾਨਾ ਤੂੰ ਇੱਧਰ ਆ, ਮੇਰਾ ਘੁਲ ਕੇ ਦੇਖ,
ਕੋਈ ਘੱਟ ਨਹੀਂ ਗਾ ਪੈਂਦੇ।
ਅੱਛਾ,
ਸੱਦ ਤੂੰ ਆਪਣੀਆਂ ਬੁੜੀਆਂ ਨੂੰ, ਆ ਜਾ ਫਲਾਨਾ ਤੂੰ ਵੀ ਆ ਜਾ। ਆਟਾ ਪਿਹਾਉਣ ਵਾਲੇ ਨੂੰ ਪਿਹਾਉਣ ਨਹੀਂ ਦਿੰਦਾ, ਮੈਂ ਆਟੇ ਬੰਨੀ ਨੂੰ ਬੈਠੀ ਰਹਿੰਦੀ ਹਾਂ, ਕਿਸੇ ਨੂੰ ਵੜਨ ਨਹੀਂ ਦਿੰਦਾ।
ਮਸਾਂ ਮਿੰਨਤਾਂ ਨਾਲ ਅਗਲੇ ਨੂੰ ਮੈਂ ਸੱਦ ਕੇ ਲਿਆਉਂਦੀ, ਕਰਦਾ ਤਾਂ ਕੁਛ ਨਹੀਂ। ਗੇੜੇ ਨਾਲ ਨਿੰਬੂ, ਗੇੜੇ ਨਾਲ ਸਕੰਜਵੀ, ਗੇੜੇ ਨਾਲ ਪਾਊਡਰ, ਗੇੜੇ ਨਾਲ ਦੁੱਧ, ਗੇੜੇ ਨਾਲ ਦਹੀਂ, ਮੇਰੇ ਤਾਂ ਪਾਸੇ ਕਰਾਈ ਪਈ। ਨਹੀਂ ਦਿੰਦੀ ਤਾਂ ਮੈਨੂੰ ਜਦੇ ਢਾਹ ਲਊ। ਕਰਦਾ ਕਿ ਡੱਕਾ ਕੁੰਡੀ ਚੱਕ ਕੇ ਵੀ ਨਹੀਂ ਪੀਂਦਾ ਪਾਣੀ।
ਮਾਂ ਦੱਸਦੀ ਹੈ ਮੇਰਾ ਪਿੰਡ ਚੰਗਾ, ਮੇਰਾ ਨਗਰ ਚੰਗਾ ਵਾ। ਚੰਗਿਆਂ ਨੂੰ ਧੰਨਵਾਦ ਵੀ ਆ, ਵਧਾਈਆਂ ਵੀ ਆ ਬਾਈ, ਜੇ ਤੁਸੀਂ ਹਜੇ ਵੀ ਤੁਹਾਡੇ ਸਾਰਿਆਂ ਦੇ ਅੰਦਰ ਮਨ 'ਚ ਭਾਵ ਹੈਗੇ ਆ ਉਹ ਵਾਲੇ। ਪਰ ਬਾਈ ਜ਼ਿਆਦਾਤਰ ਪਿੰਡਾਂ 'ਚ ਇਹ ਹਾਲਾਤ ਨੇ, ਸ਼ਾਇਦ ਅਸੀਂ ਵੀ ਤਾਂ ਹੀ ਨੈਗੇਟਿਵ ਕਹਿ ਦਿੰਦੇ ਆ ਕਈ ਵਾਰ। ਪਰ ਤੁਹਾਡਾ ਬਹੁਤ ਧੰਨਵਾਦ ਆ ਬਾਈ ਸਾਰਿਆਂ ਦਾ। ਪਿੰਡ ਕਿਹੜਾ ਮਾਂ?
ਮਾਨਾ ਮਲੇਰਕੋਟਲੇ।
ਮਾਨਾ ਪਿੰਡ ਆ ਮਲੇਰਕੋਟਲੇ ਕੋਲੇ। ਧੰਨਵਾਦ ਆ ਬਾਈ ਤੁਹਾਡਾ। ਸੁਖਦੀਪ ਸਿੰਘ ਦੀ ਇਦਾਂ ਹੀ ਮਦਦ ਕਰਦੇ ਰਹੋ। ਅਸੀਂ ਵੀ ਹੁਣ ਵੀਰੇ ਨੂੰ ਇੱਥੇ ਰੱਖਣ ਲੱਗੇ ਆ, ਦਾਖਲ ਕਰਕੇ ਜਿੰਨੇ ਦਿਨ ਦਾ ਇਹ ਸਟੇਬਲ ਨਹੀਂ ਹੁੰਦਾ ਓਨਾ ਟਾਈਮ ਰੱਖਾਂਗੇ, ਫਿਰ ਭੇਜਾਂਗੇ। ਅਰਦਾਸ ਕਰਿਓ ਜਦੋਂ ਪਿੰਡ ਆ ਜਾਊਗਾ ਉਦੋਂ ਬਾਈ ਚੜ੍ਹਦੀ ਕਲਾ 'ਚ ਰਵੇ, ਅਰਦਾਸ ਕਰਿਓ।
ਇੱਥੋਂ ਪੁੱਤ ਜਾ ਕੇ ਨੇ, ਇੱਥੋਂ ਜਾ ਕੇ ਜਦੇ ਹਥਿਆਰ ਸਾਰ ਦੇਣੇ ਤੁਹਾਡੀਆਂ ਗੱਲਾਂ, ਇੱਥੋਂ ਜਾ ਕੇ ਜੰਦਾ ਖੋਲਣ ਸਾਰ ਹੀ ਇਹਨੇ ਹਥਿਆਰ ਆਹ ਕੁਛ ਇਹ ਕਰ ਜਦੇ ਹਥਿਆਰ ਸੱਟ ਦਿੰਦਾ, ਜਦੇ ਜਦੇ ਗਾਲਾਂ ਕੱਢਣ ਲੱਗ ਜਾਂਦਾ।
ਸੁਖਦੀਪ ਸਿੰਘ। ਸੁਖਜੀਤ
ਜਦੇ ਉੱਥੇ ਤਾਂ ਮੈਨੂੰ ਰੱਖਿਆ ਸੀ ਤਾਂ ਕਿਉਂ ਰੱਖਿਆ?
ਆ ਪਿਆਰ ਵੀ ਕਰਦਾ ਮਾਂ ਦਾ, ਮੈਂ ਜਿੱਦੇ ਕਰਦਾ ਮੈਂ ਪਿਆਰ ਵੀ ਕਰਦਾ।
ਕੋਈ ਨਾ ਮਾਂ, ਕੋਈ ਨਾ ਮਾਂ, ਆਪਾਂ ਕਰਾਂਗੇ, ਰਲ ਕੇ ਕਰਾਂਗੇ, ਠੀਕ ਹੈ ਮਾਂ, ਰਲ ਕੇ
ਚੰਗਾ, ਧੰਨਵਾਦ ਕਰ।
ਕਰਿਓ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਸੁਖਜੀਤ ਵੀਰੇ ਮਾਰ ਫੱਕਾ ਕਰਾਂ।
ਰਾਤ ਇਹ 2:30 ਵਜੇ ਸੁੱਤਾ, ਗੋਲੀਆਂ ਲੈ ਕੇ 2:30 ਵਜੇ, 2:30 ਵਜੇ ਫੇਰ ਉੱਠ ਗਿਆ।